ਸਤਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀਓ। ਗੁਰੂ ਕੋ ਪੂਜੋ ਧਾਰੇ, ਚੰਦ ਸੂਰਜ ਸਭ ਤਾਰੇ। ਜੋ ਘੜਿਆ ਸੋ ਹੋਤ ਵਿਨਾਸ਼, ਐਸੇ ਰਚਨ ਰਚੀ ਅਵਿਨਾਸ਼। ਰਮਿਆ ਏਕ ਪਤਾਲ ਆਕਾਸ਼, ਜੀਵ ਜੰਤ ਸਭ ਗੁਰੂ ਕੇ ਦਾਸ। ਜਿਸ ਕਰਤੇ ਕਾ ਖੇਲ ਤਮਾਸ਼ਾ, ਉਸ ਦੇ ਹੁਕਮ ਅੰਦਰ ਸਭ ਸੰਸਾ। ਜਿਸ ਮਾਲਕ ਨੂੰ ਲੇਖਾ ਦੇਣਾ, ਉਸ ਕੋ ਸਿਮਰ ਗਿਰਾਸਾਂ ਗਿਰਾਸਾਂ। ਪੂਰਨ ਕਰਤ ਸਰਬ ਕੀ ਆਸਾ, ਸਭ ਵਸਤੂ ਭਗਵਾਨ ਕੇ ਪਾਸਾ। ਜੈਸੇ ਜੈਸੇ ਜੀਵ ਰਚਾਈ, ਤੈਸੇ ਤੈਸੇ ਰਿਕ ਬਨਾਏ। ਘਾਸ ਖਾਣਿਆਂ ਦੇਵੇ ਘਾਸ, ਮਾਸ ਖਾਣਿਆਂ ਦੇਵੇ ਮਾਸ। ਰੋੜ ਚੁਗਣਿਆਂ ਦੇਵੇ ਰੋੜ, ਪੂਰਨ ਕਰਤ ਸਰਬ ਕੀ ਲੋੜਾ। ਪਲ ਪਲ ਛਿਨ ਛਿਨ ਰਾਖਾ ਸੋਏ, ਉਸ ਦੀ ਨਜ਼ਰੋ ਬਾਰ ਨਾ ਕੋਏ। ਪਤ ਪਤ ਅੰਦਰ ਉਸ ਦਾ ਨੂਰ, ਸਰਬ ਕਲਾ ਪੂਰਨ ਭਰਪੂਰ। ਬ੍ਰਹਮਾ ਵਿਸ਼ਨੂੰ ਸ਼ੰਕਰ ਦੇਵਾ, ਸਰਬ ਸੁਖ ਭਗਵਾਨ ਕੇ ਸੇਵਾ। ਸੀਤਾ ਜੀ ਕੀ ਰਖੀ ਲਾਜ, ਭਗਤ ਜਨਾ ਕੇ ਪੂਰੇ ਕਾਜ। ਪਾਂਡੋ ਕੇ ਜਗ ਲਾਏ ਭੋਗ, ਇੰਦਰ ਕੇ ਸਭ ਕੱਟੇ ਰੋਗ। ਰਾਜੇ ਬਲ ਕੋ ਸੁਰਗ ਬਚਾਇਆ, ਕਾਲ ਨੇਮ ਕਾ ਕਸ਼ਟ ਮਿਟਾਇਆ। ਰਾਜੇ ਅਸ਼ਟ ਨੇਮੀ ਤਾਈ, ਤਾਰੇ ਸਭ ਦੁਨੀਆ ਦਾ ਸਾਈਂ। ਜੋ ਜੋ ਝੁਕਿਆ ਦਰ ਪ੍ਰਯਾਣ, ਸਭਨਾ ਦੀ ਕੀਤੀ ਕਲਿਆਣ। ਏ ਭਾਰਦਵਾਜ ਬੇਅੰਤ ਗੁਣ ਗਾਏ, ਜਿਸ ਕੋ ਮਿਲਨ ਹਰੀ ਹਰਿ ਆਏ। ਨਾਰਦ ਰੋਜ ਕਰੇ ਅਰਦਾਸ, ਮਨ ਮੇਰੇ ਵਿੱਚ ਕਰੋ ਨਿਵਾਸ। ਜੋ ਜਨ ਤੁਮ ਸੰਗ ਕਰਨ ਪ੍ਰੀਤ, ਮਾਨਸ ਚੋਲਾ ਰਹੇ ਪੁਨੀਤ। ਵਾਲਮੀਕ ਹਰ ਬ੍ਰਹਮਾਨੰਦਾ, ਗਿਆਨ ਜੁਗੋ ਜੁਗ ਤੇਰਾ ਬੰਦਾ। ਪਾਠ ਸਪੂਰਨ ਭਵਨ ਸਲੋਕਾ, ਜਪਿਆ ਤੇਰਾ ਨਾਮ ਗੋਪਾਲ, ਜੋੜ ਲਵੋ ਚਰਨਾਂ ਦੇ ਨਾਲ। ਲੱਗੀ ਰਹੇ ਨਾ ਟੁੱਟੇ ਪ੍ਰੀਤ, ਤੇਰੀ ਮੇਰੀ ਸਤਿਗੁਰ ਮੀਤ। ਪਲ ਪਲ ਆਪਣਾ ਨਾਮ ਜਪਾਉ, ਸਤਿਗੁਰੂ ਵਿਸਰੋ ਨਾ ਵਿਸਰਾਉ। ਤੂੰ ਪਾਣੀ ਹਮ ਮੀਣ ਪਿਆਸੇ, ਸਭ ਖਾਲਕ ਤੁਮਰੇ ਪਰਵਾਸੇ। ਉਨਕੀ ਆਸ ਨ ਬਿਰਥੀ ਜਾਵੇ, ਜੋ ਜੋ ਤੇਰਾ ਨਾਮ ਧਿਆਵੇ। ਤੂੰ ਚੰਦਾ ਸਭ ਜੀਵ ਚਕੋਰੇ, ਵਾਲਮੀਕ ਹਰ ਸਾਜਨ ਮੋਰੇ। ਗਿਆਨਨਾਥ ਗੁਣ ਗਾਵੇ ਤੇਰੇ, ਸਭ ਸੇ ਊਚੇ ਸਤਿਗੁਰੂ ਮੇਰੇ ਆ। ਸੁਆਮੀ ਜਗਤ ਗੁਰੂ ਰਚਨਾ, ਸੁਆਮੀ ਜਗਤ ਗੁਰੂ ਰਚਨਾ। ਅੰਮ੍ਰਿਤ ਬਾਣੀ ਦੱਸਦੀ ਹੈ, ਜਗਤ ਗੁਰੂ ਵਾਲਮੀਕ ਦਿਆਵਾਨ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਧਰਤੀ ਬਣਾਈ ਵਾਲਮੀਕ ਭਗਵਾਨ, ਜੀਹਤੇ ਵਸਦਾ ਜਹਾਨ। ਸਾਹਿਬ ਕਹਿੰਦੇ ਜਿਹਦੇ ਤੇ ਅੱਜ ਇਹ ਦੁਨੀਆ ਵਸ ਰਹੀ ਹੈ, ਇਹ ਧਰਤੀ ਬਣਾਉਣ ਵਾਲੇ ਅਜ਼ਰ ਅਮਰ ਤ੍ਰੈਕਾਲ ਦਰਸ਼ੇ ਜਗਤ ਗੁਰੂ ਵਾਲਮੀਕ ਮਹਾਰਾਜ ਜੀ ਹਨ। ਉਹਨਾਂ ਤੋਂ ਪਹਿਲਾਂ ਚਾਰੋਂ ਤਰਫ ਪਾਣੀ ਹੀ ਪਾਣੀ ਸੀ, ਨਾ ਧਰਤੀ ਸੀ, ਨਾ ਚੰਦ ਸੀ, ਨਾ ਸੂਰਜ ਸੀ, ਨਾ ਤਾਰਾ ਸੀ। ਸਾਹਿਬ ਕਹਿੰਦੇ ਪਾਣੀ ਹੀ ਪਾਣੀ ਸੀ। ਪ੍ਰਭੂ ਪਰਮਾਤਮਾ ਵਾਲਮੀਕ ਦਿਆਵਾਨ ਜੀ ਨੇ ਅਪਾਰ ਕਿਰਪਾ ਕੀਤੀ, ਧਰਤੀ ਦੀ ਰਚਨਾ ਕੀਤੀ। ਤੇ ਸਾਹਿਬ ਕਹਿੰਦੇ ਹਨ, ਆਪਣੀ ਅਪਾਰ ਕਿਰਪਾ ਦੇ ਨਾਲ ਅਸਮਾਨ ਨੂੰ ਬਣਾ ਦਿੱਤਾ। ਬਿਨਾਂ ਥੰਮਾਂ ਤੋਂ ਅਸਮਾਨ ਖਲਿਆਰਿਆ ਧੰਨ ਗੁਰੂ ਵਾਲਮੀਕ ਨੇ, ਬਿਨਾਂ ਥੰਮਾਂ ਤੋਂ ਅਸਮਾਨ ਨੂੰ ਖੜਾ ਕਰ ਦਿੱਤਾ। ਸਾਹਿਬ ਕਹਿੰਦੇ ਹਨ, ਛੱਤ ਕਦੇ ਨਾ ਖੜਦੀ ਜੇਕਰ ਕੰਧ ਨਾ ਹੋਵੇ ਥੱਲੇ। ਸਾਹਿਬ ਕਹਿੰਦੇ ਇੱਕ ਮਕਾਨ ਬਣਾਉਣਾ ਹੋਵੇ ਤੇ ਸਾਹਿਬ ਕਹਿੰਦੇ ਉਹਦੇ ਉੱਤੇ ਛੱਤ ਪਾਉਣੀ ਹੋਵੇ ਤੇ ਸਾਹਿਬ ਕਹਿੰਦੇ ਸਭ ਤੋਂ ਪਹਿਲਾਂ ਥੱਲੇ ਸਪੋਰਟ ਦੇਣੀ ਪੈਂਦੀ ਹੈ ਤੇ ਫਿਰ ਛੱਤ ਖੜਦੀ ਹੈ। ਤੇ ਸਾਹਿਬ ਕਹਿੰਦੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਨੌ ਖੰਡ ਪ੍ਰਿਥਵੀ ਦੇ ਉੱਪਰ ਅਸਮਾਨ ਸਾਜਿਆ ਹੈ ਤੇ ਸਾਹਿਬ ਕਹਿੰਦੇ ਨੇ ਬਿਨਾਂ ਥੰਮਾਂ ਤੋਂ ਅਸਮਾਨ ਨੂੰ ਖੜਾ ਕਰ ਦਿੱਤਾ। ਉਹ ਸੱਚੇ ਪਾਤਸ਼ਾਹ ਪ੍ਰਭੂ ਵਾਲਮੀਕ ਦਇਆਵਾਨ ਜੀ ਦੀ ਕਿਰਪਾ ਹੈ ਜੋ ਅਸਮਾਨ ਬਿਨਾਂ ਥੰਮਾਂ ਤੋਂ ਖੜਾ ਹੈ। ਧਰਤੀ ਬਣਾਈ, ਅਸਮਾਨ ਦੀ ਰਚਨਾ ਕੀਤੀ, ਚੁਰਾਸੀ ਲੱਖ ਜੂਨਾਂ ਬਣਾਈਆਂ, ਤਿੰਨ ਦੇਵਤੇ ਬਣਾਏ ਔਰ ਚੌਥੀ ਮਾਂ ਪਾਰਬਤੀ ਨੂੰ ਪੈਦਾ ਕੀਤਾ, ਜਿਸ ਨੂੰ ਅਸੀਂ ਕਹਿੰਦੇ ਆ ਇੱਕੋ ਮਾਈ ਜੁਗਤ ਵਿਆਹੇ ਤਿੰਨ ਚੇਲੇ ਪ੍ਰਵਾਨ। ਤਿੰਨ ਚੇਲੇ ਬ੍ਰਹਮਾ, ਵਿਸ਼ਨੂੰ, ਸ਼ੰਕਰ। ਚੌਥੀ ਮਾਂ ਪਾਰਬਤੀ ਦੀ ਰਚਨਾ ਕੀਤੀ ਔਰ ਜਿਨ੍ਹਾਂ ਦੇ ਸੰਬੰਧ ਤੋਂ ਅਸੀਂ ਸਾਰੇ ਇਨਸਾਨ ਪੈਦਾ ਹੋਇਆ। ਪਾਰਬਤੀ ਸਰਬਤ ਕੀ ਮਾਈ ਜਿਸ ਕੀ ਹਮ ਸੰਤਾਨ। ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਬ੍ਰਹਮਾ ਵਿਸ਼ਨੂੰ ਤਿੰਨ ਚੇਲੇ ਚੌਥੀ ਮਾਈ ਦੀ ਸਥਾਪਨਾ ਕੀਤੀ। ਅਗਨ ਭਵਨ ਜਲ ਰਤ ਕੋ ਗਾਰਾ, ਦੇ ਦੇ ਨੀਵ ਸਰੀਰ ਉਸਾਰਾ। ਅਗਨ ਭਵਨ ਜਲ ਧਰਤੀ ਆਕਾਸ਼, ਸਾਹਿਬ ਕਹਿੰਦੇ ਹਨ ਇਸ ਗੋਧਨ ਦੇ ਨਾਲ ਇਨਸਾਨ ਬਣਿਆ ਹੈ।
ਤੇ ਸਾਰੇ ਇਨਸਾਨਾਂ ਦੇ ਵਿੱਚ ਉਹ ਪਰਮਾਤਮਾ ਦੀ ਜੋਤ ਚਮਕਦੀ ਹੈ। ਸਾਹਿਬ ਕਹਿੰਦੇ ਜੋ ਸਾਡੇ ਅੰਦਰ ਬੋਲਦਾ ਪਿਆ ਹੈ ਉਹ ਪਰਮਾਤਮਾ ਹੈ, ਜੋ ਸਾਡੇ ਦਿਲ ਨੂੰ ਧੜਕਾ ਰਿਹਾ ਹੈ ਉਹ ਪਰਮਾਤਮਾ ਹੈ, ਜੋ ਸਾਡੇ ਮਾਸ ਪੇਸ਼ੀਆਂ ਵਿੱਚ ਖੂਨ ਨੂੰ ਚਲਾ ਰਿਹਾ ਹੈ ਉਹ ਪਰਮਾਤਮਾ ਹੈ ਤੇ ਉਹ ਸਾਰਿਆਂ ਵਿੱਚ ਵਸਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਉਹ ਸਾਰਿਆਂ ਦੇ ਵਿੱਚ ਵਸਦਾ ਹੈ, ਸੂਝ ਬੂਝ ਉਹੀ ਸਭ ਦੱਸਦਾ ਹੈ। ਜਰੇ ਜਰੇ ਨੂੰ ਉਹ ਪਿਆਰ ਦਿੰਦਾ ਤੇ ਖੋਟੇ ਬੰਦਿਆਂ ਨੂੰ ਫਿੱਟ ਕਰ ਦਿੰਦਾ। ਉਹ ਸਾਰੇ ਜੀਵਾਂ ਦੇ ਨਾਲ ਇੱਕੋ ਜਿਹਾ ਮੋਹ, ਇੱਕੋ ਜਿਹਾ ਤੇ ਇੱਕੋ ਜਿਹਾ ਪਿਆਰ ਕਰਦਾ ਹੈ। ਸਾਹਿਬ ਕਹਿੰਦੇ ਤਿੰਨ ਦੇਵਤੇ ਬਣਾਏ, ਚੌਥੀ ਮਾਂ ਪਾਰਬਤੀ ਰਚਨਾ ਕੀਤੀ। ਤੇ ਸਾਹਿਬ ਕਹਿੰਦੇ ਨੇ ਇੱਕ ਦੇਵਤੇ ਨੂੰ ਸੰਸਾਰੀ ਜੀਵਾਂ ਨੂੰ ਪੈਦਾ ਕਰਨ ਵਾਸਤੇ ਲਗਾ ਦਿੱਤਾ, ਇੱਕ ਨੂੰ ਭੰਡਾਰੀ ਬਣਾ ਦਿੱਤਾ, ਇੱਕ ਨੂੰ ਕਹਿ ਦਿੱਤਾ ਕਿ ਤੂੰ ਇਸ ਦੁਨੀਆ ਵਿੱਚੋਂ ਇਹਨਾਂ ਜੀਵਾਂ ਨੂੰ ਲੈ ਕੇ ਚਲੇ ਜਾਣਾ ਹੈ। ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਚੁਰਾਸੀ ਲੱਖ ਜੂਨਾਂ ਵਿੱਚ ਜੀਵਾਂ ਦੀ ਰਚਨਾ ਕੀਤੀ ਹੈ ਤੇ ਚੁਰਾਸੀ ਲੱਖ ਜੂਨਾਂ ਦੇ ਵਿੱਚ ਉਹ ਆਪ ਹੀ ਸਮਾਇਆ ਹੈ। ਫਿਰ ਜਿੱਥੇ ਜਿੱਥੇ ਸਾਹਿਬ ਕਹਿੰਦੇ ਜੀਵ ਇਨਸਾਨ ਵਸਦੇ ਹਨ, ਉਥੇ ਉਥੇ ਉਹਨਾਂ ਵਾਸਤੇ ਖਾਣਾ ਦਾਣਾ ਰਿਜ਼ਕ ਪੈਦਾ ਕੀਤਾ ਹੈ। ਤਿੰਨ ਭਾਗ ਬਣਾਏ, ਰਜਗੁਣ, ਸਤਗੁਣ, ਤਮਗੁਣ। ਤੇ ਰਜਗੁਣ, ਸਤਗੁਣ, ਤਮਗੁਣ ਕਹੀਏ ਕੀਤੇ ਰਾਤ ਸਵੇਰਾ। ਰਜਗੁਣ, ਸਤਗੁਣ, ਤਮਗੁਣ ਬਣਾ ਕੇ ਦਿਨ ਤੇ ਰਾਤ ਬਣਾ ਦਿੱਤੇ। ਮੰਦਰ ਹੈ ਇਨਸਾਨ ਤਿੰਨੇ ਗੁਣ ਜਿਸ ਵਿੱਚ ਕਰਨ ਵਸੇਰਾ। ਸਾਹਿਬ ਕਹਿੰਦੇ ਇਹਨਾਂ ਤਿੰਨਾਂ ਦੇਵਤਿਆਂ ਦਾ ਮੰਦਰ ਇਨਸਾਨ ਬਣਾ ਦਿੱਤਾ ਤੇ ਹਰੇਕ ਇਨਸਾਨ ਦੇ ਵਿੱਚ ਇਹ ਤਿੰਨ ਦੇਵਤੇ ਵਸਦੇ ਹਨ।
ਤੇ ਸਾਹਿਬ ਕਹਿੰਦੇ ਹਨ, ਸੁਆਮੀ ਜਗਤ ਗੁਰੂ ਰਚਨਾ। ਤਿੰਨ ਚੇਲੇ ਪ੍ਰਵਾਨ ਹਰੀ ਹਰ, ਤਿੰਨ ਚੇਲੇ ਪ੍ਰਵਾਨ। ਪਾਰਬਤੀ ਸਰਬਤ ਕੀ ਮਾਈ, ਜਿਸ ਕੀ ਹਮ ਸੰਤਾਨ। ਵਾਲਮੀਕ ਕਰਤੇ ਕੀ ਮਾਇਆ, ਯੁਗ ਯੁਗ ਅਪਰ ਅਪਾਰ। ਆਪਣੀ ਕੁਦਰਤ ਦਾ ਬਲ ਕਰਕੇ ਉਸ ਰਚਿਆ ਸੰਸਾਰ। ਆਪਣੀ ਕੁਦਰਤ ਦੇ ਨਾਲ ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ ਨੇ ਸੰਸਾਰ ਦੀ ਰਚਨਾ ਕੀਤੀ ਹੈ। ਪਹਿਲਾ ਬ੍ਰਹਮਾ ਵਿਸ਼ਨੂੰ ਸ਼ੰਕਰ ਤਿੰਨੇ ਦੇਵ ਮਹਾਨ। ਸਭ ਤੋਂ ਪਹਿਲਾਂ ਇਹ ਤਿੰਨ ਦੇਵਤੇ ਬਣਾਏ, ਬ੍ਰਹਮਾ, ਵਿਸ਼ਨੂੰ ਤੇ ਸ਼ੰਕਰ। ਪਹਿਲਾ ਬ੍ਰਹਮਾ ਵਿਸ਼ਨੂੰ ਸ਼ੰਕਰ ਤਿੰਨੇ ਦੇਵ ਮਹਾਨ। ਤਿੰਨ ਚੇਲੇ ਪ੍ਰਵਾਨ ਹਰੀ ਹਰ, ਤਿੰਨ ਚੇਲੇ ਪ੍ਰਵਾਨ। ਪਾਰਵਤੀ ਸਰਬਤ ਕੀ ਮਾਈ, ਜਿਸ ਕੀ ਹਮ ਸੰਤਾਨ। ਅਗਨ ਪਵਨ ਜਲ ਧਰਤ ਆਕਾਸ਼ਾ, ਚੰਦ ਸੂਰਜ ਸਭ ਤਾਰੇ। ਅਗਨ ਪਵਨ ਜਲ ਧਰਤ ਆਕਾਸ਼, ਚੰਦ ਸੂਰਜ ਤਾਰੇ, ਇਹ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਰਚਨਾ ਹੈ। ਤੇ ਘਟ ਘਟ ਆਪਣੀ ਜੋਤ ਧਰੀ ਹਰ, ਦੁਨੀਆ ਸਿਰਜਣਹਾਰੇ। ਜ਼ਰੇ ਜ਼ਰੇ ਘਟ ਘਟ ਵਿੱਚ ਉਹ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਜੋਤ ਚਮਕਦੀ ਹੈ। ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਤਿੰਨ ਚੇਲੇ ਪ੍ਰਵਾਨ ਹਰੀ ਹਰ, ਤਿੰਨ ਚੇਲੇ ਪ੍ਰਵਾਨ। ਪਾਰਬਤੀ ਸਰਬਤ ਕੀ ਮਾਈ, ਜਿਸ ਕੀ ਹਮ ਸੰਤਾਨ। ਰਕਮ ਰਕਮ ਦੀਆਂ ਜੂਨਾਂ ਵਿੱਚ ਕਰ ਆਪਣਾ ਆਪ ਸਮਾਇਆ। ਰਕਮ ਰਕਮ ਦੀਆਂ ਜੂਨਾਂ ਵਿੱਚ ਉਹ ਪ੍ਰਮਾਤਮਾ ਆਪ ਹੀ ਸਮਾਇਆ ਹੈ। ਜਿੱਥੇ ਜਿੱਥੇ ਜੀਵ ਵਸੇ ਹਰ, ਉਥੇ ਚੋਗ ਪਚਾਇਆ। ਸਾਹਿਬ ਕਹਿੰਦੇ ਫਿਰ ਜਿੱਥੇ ਜਿੱਥੇ ਜੀਵ ਵਸਦੇ ਹਨ, ਉਥੇ ਉਥੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਚੋਗ ਰਿਜ਼ਕ ਉਤਪਤ ਕੀਤਾ। ਇਕ ਉਤਪਤਿ ਪਾਲਨ ਕਰਤਾ ਏਕ ਬਿਨਾ ਜਹਾਨ। ਤਿੰਨ ਦੇਵਤੇ ਬਣਾਏ, ਬ੍ਰਹਮਾ ਵਿਸ਼ਨੂੰ ਸ਼ੰਕਰ, ਤੇ ਤਿੰਨਾਂ ਦੇਵਤਿਆਂ ਦੀ ਡਿਊਟੀ ਇਹ ਹੈ, ਇੱਕ ਉਤਪਤੀ ਕਰਦਾ ਹੈ, ਇੱਕ ਪਾਲਣਾ ਕਰਦਾ ਹੈ, ਇੱਕ ਵਿਨਾਸ਼ ਕਰ ਦਿੰਦਾ ਹੈ। ਬ੍ਰਹਮ ਬ੍ਰਹਮਾ ਇਨਸਾਨ ਦੀ, ਜੀਵ ਦੀ ਉਤਪਤੀ ਕਰਦਾ ਹੈ, ਵਿਸ਼ਨੂੰ ਪਾਲਣਾ ਕਰਦਾ ਹੈ ਤੇ ਸ਼ੰਕਰ ਵਿਨਾਸ਼ ਕਰ ਦਿੰਦਾ ਹੈ। ਏਕ ਉਤਪਤਿ ਇਕ ਪਾਲਨ ਕਰਤਾ, ਏਕ ਬਿਨਾਸ਼ ਜਹਾਨ। ਤਿੰਨ ਚੇਲੇ ਪ੍ਰਵਾਨ ਹਰੀ ਹਰ, ਤਿੰਨ ਚੇਲੇ ਪ੍ਰਵਾਨ। ਰਜਗੁਣ ਸਤਗੁਣ ਤਮਗੁਣ ਕਹੀਏ, ਕੀਤੇ ਰਾਤ ਸਵੇਰਾ। ਰਜਗੁਣ, ਸਤਗੁਣ ਤੇ ਤਮਗੁਣ, ਇਹ ਤਿੰਨ ਗੁਣ ਬਣਾ ਕੇ ਦਿਨ ਤੇ ਰਾਤ ਬਣਾ ਦਿੱਤੇ। ਮੰਦਰ ਹੈ ਇਨਸਾਨ ਤਿੰਨੇ ਗੁਣ, ਜਿਸ ਵਿੱਚ ਕਰਨ ਬਸੇਰਾ। ਇਹ ਤਿੰਨਾਂ ਦੇਵਤਿਆਂ ਦਾ ਮੰਦਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਬਿਆਨ ਕਰਦੀ ਹੈ, ਇਨਸਾਨ ਹੈ ਤੇ ਇਸ ਇਨਸਾਨ ਵਿੱਚ ਇਹ ਦੇਵਤੇ ਵਸਦੇ ਹਨ। ਨਾ ਘਟਣਾ ਨਾ ਵਧਣਾ ਰਾਈ, ਜੋ ਰਚਤਾ ਭਗਵਾਨ। ਫਿਰ ਜੋ ਕੁਝ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਬਣਾ ਦਿੱਤਾ ਹੈ, ਉਹ ਨਾ ਰਾਈ ਘਟ ਸਕਦਾ ਹੈ ਤੇ ਨਾ ਰਾਈ ਵਧ ਸਕਦਾ ਹੈ। ਸਾਹਿਬ ਕਹਿੰਦੇ ਹਨ, ਫਿਰ ਰਸਤਾ ਆਉਣ ਜਾਣ ਵਾਲਾ ਵੀ ਸਾਰਿਆਂ ਦਾ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਇੱਕੋ ਹੀ ਬਣਾਇਆ ਹੈ। ਸਾਰੇ ਹੀ ਇਨਸਾਨ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਈਸਾਈ ਹੈ, ਚਾਹੇ ਕੋਈ ਯਹੂਦੀ ਹੈ, ਚਾਹੇ ਕੋਈ ਫਾਰਸੀ ਹੈ, ਚਾਹੇ ਕੋਈ ਕ੍ਰਿਸਚਨ ਹੈ। ਸਾਹਿਬ ਕਹਿੰਦੇ ਨੇ ਸਾਰੇ ਹੀ ਇਨਸਾਨ ਮਾਂ ਦੇ ਗਰਭ ਤੋਂ ਪੈਦਾ ਹੁੰਦੇ ਹਨ। ਸਾਹਿਬ ਕਹਿੰਦੇ ਹਨ, ਐਸਾ ਕੋਈ ਵੀ ਇਨਸਾਨ ਨਹੀਂ ਹੈ ਜੋ ਮਾਂ ਬਾਪ ਦੇ ਸੰਬੰਧ ਤੋਂ ਪੈਦਾ ਹੋਇਆ ਹੋਵੇ। ਸਾਹਿਬ ਕਹਿੰਦੇ ਨੇ ਚਾਹੇ ਕੋਈ ਦੇਵਤਾ ਹੈ, ਚਾਹੇ ਕੋਈ ਅਵਤਾਰ ਹੈ, ਚਾਹੇ ਕੋਈ ਪੈਗੰਬਰ ਹੈ, ਸਾਹਿਬ ਕਹਿੰਦੇ ਨੇ ਸਾਰੇ ਇਸ ਦੁਨੀਆ ਵਿੱਚ ਜੋ ਵੀ ਆਉਂਦਾ ਹੈ, ਉਹ ਸਭ ਮਾਂ ਦੇ ਗਰਭ ਤੋਂ ਉਤਪਤ ਹੁੰਦੇ ਹਨ, ਮਾਂ ਦੇ ਗਰਭ ਤੋਂ ਪੈਦਾ ਹੁੰਦੇ ਹਨ। ਤੇ ਸਾਹਿਬ ਕਹਿੰਦੇ ਹਨ, ਫਿਰ ਜਿਤਨੀ ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਇਨਸਾਨ ਨੂੰ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਹੈ, ਉਹ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਇਨਸਾਨ ਇਸ ਦੁਨੀਆ ਵਿੱਚੋਂ ਚਲੇ ਜਾਂਦਾ ਹੈ। ਅੰਮ੍ਰਿਤ ਬਾਣੀ ਦੱਸਦੀ ਹੈ, ਕੋਈ ਆਵੇ ਕੋਈ ਜਾਵੇ, ਦੁਨੀਆ ਖੇਲ ਤਮਾਸ਼ਾ, ਜੀਵ ਜਗਤ ਵਿੱਚ ਐਸੇ ਜੈਸੇ ਪਾਣੀ ਬੀਚ ਪਤਾਸਾ। ਜਮਨ ਮਰਨ ਤੋਂ ਬਾਹਰ ਸੁਆਮੀ ਭਾਖੋ ਸਾਚ ਗਿਆਨ। ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਕਹਿੰਦੇ ਹਨ, ਇਸ ਦੁਨੀਆ ਵਿੱਚ ਜੋ ਜੰਮਣ ਮਰਨ ਤੋਂ ਰਹਿਤ ਹੈ, ਉਹ ਪਰਮਾਤਮਾ ਵਾਲਮੀਕ ਦਇਆਵਾਨ ਜੀ ਹਨ, ਜਿਨ੍ਹਾਂ ਨੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜਿਨ੍ਹਾਂ ਨੇ ਚੁਰਾਸੀ ਲੱਖ ਜੂਨਾਂ ਬਣਾਈਆਂ ਹਨ, ਉਹੀ ਪਰਮਾਤਮਾ ਵਾਲਮੀਕ ਦਇਆਵਾਨ ਜੀ ਜੰਮਣ ਮਰਨ ਤੋਂ ਬਾਹਰ ਹੈ, ਰਹਿਤ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜੰਮਣ ਮਰਨ ਤੋਂ ਬਾਹਰ ਨਰੈਣ, ਜਿਸ ਕਰਤੇ ਕੀ ਰਚੀ ਰਮਾਇਣ। ਜਿਸ ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੈ, ਉਹੀ ਪਰਮਾਤਮਾ ਵਾਲਮੀਕ ਦਇਆਵਾਨ ਜੀ ਜੰਮਣ ਮਰਨ ਤੋਂ ਬਾਹਰ ਹਨ। ਉਸ ਤੋਂ ਇਲਾਵਾ ਇਸ ਦੁਨੀਆ ਵਿੱਚ ਜਿਤਨੇ ਵੀ ਦੇਵਤੇ ਹਨ, ਸਾਹਿਬ ਕਹਿੰਦੇ ਸਾਰੇ ਜੰਮਣ ਮਰਨ ਦੇ ਚੱਕਰ ਵਿੱਚ ਹਨ। ਸਾਹਿਬ ਕਹਿੰਦੇ ਨੇ ਬ੍ਰਹਮਾ ਵੀ ਜੰਮਣ ਮਰਨ ਦੇ ਚੱਕਰ ਵਿੱਚ ਹੈ, ਵਿਸ਼ਨੂੰ ਵੀ ਜੰਮਣ ਮਰਨ ਦੇ ਚੱਕਰ ਵਿੱਚ ਹੈ ਤੇ ਸ਼ਿਵ ਜੀ ਵੀ ਜੰਮਣ ਮਰਨ ਦੇ ਚੱਕਰ ਵਿੱਚ ਹੈ। ਸਾਹਿਬ ਕਹਿੰਦੇ ਇੱਕੋ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਹਨ ਜੋ ਜੰਮਣ ਮਰਨ ਤੋਂ ਰਹਿਤ ਹੈ। ਤੇ ਸਾਹਿਬ ਕਹਿੰਦੇ ਹਨ, ਉਸ ਪ੍ਰਭੂ, ਉਸ ਪਰਮਾਤਮਾ, ਉਸ ਨਿਰੰਕਾਰ ਵਾਲਮੀਕ ਦਇਆਵਾਨ ਜੀ ਦਾ ਸਿਮਰਨ ਹੀ ਸਭ ਨੂੰ ਜੰਮਣ ਮਰਨ ਤੋਂ ਰਹਿਤ ਕਰ ਸਕਦਾ ਹੈ।
ਸੱਚੇ ਪਾਤਸ਼ਾਹ ਨੇ ਗੁਰਬਾਣੀ ਬਿਆਨ ਕਰਦੀ ਹੈ। ਕੋਈ ਆਵੇ ਕੋਈ ਜਾਵੇ, ਦੁਨੀਆ ਖੇਲ ਤਮਾਸ਼ਾ। ਜੀਵ ਜਗਤ ਵਿੱਚ ਐਸੇ ਜੈਸੇ ਪਾਣੀ ਪੀਚ ਪਤਾਸਾ। ਜਮਨ ਮਰਨ ਤੋਂ ਬਾਹਰ ਸੁਆਮੀ, ਏ ਭਾਖੋ ਸਾਚ ਗਿਆਨ। ਤਿੰਨ ਚੇਲੇ ਪ੍ਰਵਾਨ ਹਰੀ ਹਰ, ਤਿੰਨ ਚੇਲੇ ਪ੍ਰਵਾਨ। ਪਾਰਬਤੀ ਸਰਬਤ ਕੀ ਮਾਈ, ਜਿਸ ਕੀ ਹਮ ਸੰਤਾਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਚੋਜੀ ਪ੍ਰੀਤਮ ਸਤਿਗੁਰੂ ਪੂਰਨ ਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਸਦਾ ਸਦਾ ਹੀ ਜੈ।